ਆਰੇ ਦੇਸ਼ ਭਰ ਵਿੱਚ ਜਿਹੜੇ ਐਮਪੀ ਆ ਤੇ ਰਾਜ ਸਭਾ ਦਾ ਮੈਂਬਰ ਆ ਉਹਨਾਂ ਨੂੰ ਸੰਯੁਕਤ ਸਾਨ ਮੋਰਚੇ ਜਿਹੜੀਆਂ 10 ਦਸੰਬਰ ਨੂੰ ਮੰਗਾਂ ਪਾਸ ਹੋਈਆਂ ਨੇ ਉਹਦੇ ਜਿਹੜੀ ਮੁੱਖੀ ਮੰਗਈ ਹੋਈ ਆ ਵੀ 9 ਦਸੰਬਰ 2021 ਨੂੰ ਜਿਹੜੀ ਉਸ ਵੇਲੇ ਦੀ ਭਾਰਤ ਸਰਕਾਰ ਨੇ ਜਦੋਂ ਅਸੀਂ ਮੋਰਚਾ ਲੱਗਾ ਸੀ ਸਾਡੇ ਨਾਲ 50 ਤੋਂ ਮੰਗਾਂ ਦੇ ਵੈਧੇ ਕੀਤੇ ਸੀ ਇਹ ਕਿਹਦੇ ਨੇ ਉਹ ਲੱਗ ਹੋਣ ਉਦੇ ਨਾਲ ਨਵਾਂ ਜਿਹੜਾ ਪਾਣੀ ਦਾ ਮਸਲਾ ਬਹੁਤ ਜ਼ਿਆਦਾ ਗੰਭੀਰ ਹੋ ਗਿਆ ਫਸਲਾਂ ਲਈ ਵੀ ਪੀਣ ਵਾਲਾ ਪਾਣੀ ਲਈ ਵੀ ਇਹਦੇ ਉੱਤੇ ਕੋਈ ਯੋਜਨਾ ਬੰਦੀ ਕਰਕੇ ਕੀਤੀ ਜਾਵੇ ਨਾਲ ਅਸੀਂ ਬੇਨਤੀ ਕਰਦੇ ਹਾਂ ਮੈਂਬਰ ਪਾਰਲੀਮੈਂਟ ਨੂੰ ਕਿ ਤੁਸੀਂ ਇੱਕ ਪ੍ਰਾਈਵੇਟ ਬਿੱਲ ਲਿਆਓ ਖਾਸ ਕਰਕੇ ਜਿਹੜੀਆਂ ਕਾਂਗਰਸ ਨੇ ਗਰੰਟੀਆਂ ਦਾ ਵਾਅਦਾ ਕੀਤਾ ਸੀ ਵਿੱਚ ਆ ਸਾਡੀਆਂ ਹੋਰ ਮੰਗਾਂ ਵੀ ਨੇ ਉਹਦੇ ਤੇ ਤੁਸੀਂ ਪ੍ਰਾਈਵੇਟ ਬਿੱਲ ਲਿਆਓ ਵੇਖੀ ਜੇ ਉਹ ਸਰਕਾਰ ਮੰਨਦੀ ਨਹੀਂ ਮੰਨਦੀ ਇਹ ਪਤਾ ਲੱਗ ਜੂ ਅਸੀਂ ਬਾਹਰ ਲੜਾਈ ਦੇ ਕਰਨੀ ਚਾਹਨੀ ਆ ਸੋ ਕੇਸ ਲਈ ਅੱਜ ਅਸੀਂ ਆਏ ਹਾਂ ਦੂਸਰਾ ਸਾਡਾ ਵਾ ਵੀ ਇੱਕ ਮੰਗ ਪੱਤਰ ਇਹਨੂੰ ਪ੍ਰਧਾਨ ਮੰਤਰੀ ਦੇ ਨਾਂ ਤੇ ਦਿੱਤਾ ਵਾ ਉਹ ਇਹ ਆਪਣੀ ਟਿੱਪਣੀ ਕਰਕੇ ਪ੍ਰਧਾਨ ਮੰਤਰੀ ਨੂੰ ਦੇਣਗੇ ਕਿਉਂਕਿ ਪ੍ਰਧਾਨ ਮੰਤਰੀ ਨੂੰ ਜਿਹੜੇ ਸਿੱਧੇ ਬਿੱਲ ਭੇਜਦੇ ਆ ਉਹਦਾ ਸਾਨੂੰ ਕੋਈ ਜਵਾਬ ਜੂਬ ਨਹੀਂ ਆਉਂਦਾ ਜਿਹੜਾ ਇਹਨਾਂ ਰਹੀ ਜਮ ਰਾ ਇੱਕ ਟੱਕੋ ਕਾਟੋ ਲੇ ਕੋ ਪਹੁੰਚ ਹੋ ਜੇਗੀ ਅੱਗੇ ਅਮਲ ਕਰਨਾ ਨਹੀਂ ਕਰਨਾ ਇਹ ਹੈ ਸਾਡਾ ਪ੍ਰੋਗਰਾਮ ਸੀਗਾ ਤੇ ਵੱਲੋਂ ਜਿਹੜੇ ਸਾਰੇ ਹਿੰਦੁਸਤਾਨ ਦੇ ਵਿੱਚ ਮੈਂਬਰ ਪਾਰਲੀਮੈਂਟ ਤੱਕ ਪਹੁੰਚ ਕਰਕੇ ਆਪਣੀ ਹੱਕੀ ਮੰਗਾਂ ਵਾਸਤੇ ਵਾਜ ਫੋਨ ਦੀ ਗੱਲ ਵੀ ਨਹੀਂ ਕੀਤੀ ਗਈ ਹੈ ਅੱਜ ਅਮਰਸਰ ਨਾਲ ਸੰਬੰਧਤ ਸਾਰੀਆਂ ਗਤੀਵਿਧੀਆਂ ਸਾਡੇ ਕੋਾਈਆਂ ਨੇ ਔਰ ਉਹਨਾਂ ਨੇ ਆਪਣਾ ਮੰਗ ਪੱਤਰ ਮੈਨੂੰ ਦਿੱਤਾ ਹੈ ਔਰ ਉਹਨਾਂ ਦੇ ਜਿਹੜਾ ਪੱਤਰ ਹੈ ਇਹਨਾਂ ਨੇ ਭੇਜ ਦਿੱਤਾ ਜਦੋਂ ਪਾਰਲੀਮੈਂਟ ਸੀ ਦਸੰਬਰ ਦੀ ਉਸ ਤੋਂ ਪਹਿਲਾਂ ਵੀ ਸਾਨੂੰ ਭਾਏ ਸੀ ਔਰ ਉਹਨਾਂ ਦੀ ਹੂਬ ਹੂ ਮੰਗਾ ਸਾਰੀਆਂ ਪਾਰਲੀਮੈਂਟ ਚੰਗੀ ਕਰਦੀ ਕਰਾਈਆਂ ਨੇ ਜਿਹੜੀਆਂ ਫੇਸਬੁੱਕ ਦੇ ਸੋਸ਼ਲ ਮੀਡੀਆ ਦੇ ਹੈਂਡਲ ਤੇ ਔਰ ਪਾਰਲੀਮੈਂਟ ਦੇ ਜਿਹੜਾ ਸਾਈਟ ਹੈ ਉਹਦੇ ਵਿੱਚ ਵੀ ਦਰਜ ਨੇ ਸਰਕਾਰ ਦੇ ਕੋਲ ਉਹ ਦਰਜ ਨਹੀਂ। ਉਸ ਤੋਂ ਇਲਾਵਾ ਜਿਹੜਾ ਇਹਨਾਂ ਨੇ ਪ੍ਰਾਈਵੇਟ ਮੈਂਬਰ ਦੀ ਬਿੱਲ ਆਉਂਦੀ ਗੱਲ ਕੀਤੀ ਹੈ। ਬਿਲਕੁਲ ਮੈਂ ਉਹਦੇ ਨਾਲ ਸਹਿਮਤ ਹਾਂ। ਅਸੀਂ ਪ੍ਰਾਈਵੇਟ ਜਿਹੜਾ ਬਿੱਲ ਹੈ ਉਹ ਇਹਨਾਂ ਦੇ ਹੱਕ ਮੰਗਾ ਤੇ ਲੈ ਕੇ ਆਵਾਂਗੇ। ਔਰ ਜਿਹੜੀਆਂ ਜਾਇਜ਼ ਮੰਗਾਂ ਨੇ ਇਹਨਾਂ ਦੀਆਂ ਉਹਦੇ ਵਾਸਤੇ ਸਿਕਰਚ ਪਾਰਟੀ ਪਹਿਲਾਂ ਵੀ ਕਰਦੀ ਹੈ ਔਰ ਹੁਣ ਵੀ ਕਰੇਗੀ ਔਰ ਅੱਗੇ ਵੀ ਕਰੇਗੀ। ਪਰ ਮੈਂ ਇਹਨਾਂ ਨੂੰ ਵਿਸ਼ਵਾਸ ਦਉਂ ਨਾ ਕਿ ਅੱਗੇ ਜਿਸ ਤਰੀਕੇ ਦੇ ਨਾਲ ਤਾਨਦੇਜ ਦੇ ਨਾਲ ਅਸੀਂ ਕਿਸਾਨ ਜਥੇਬੰਦੀਆਂ ਨਾਲ ਮਜਬੂਰ ਜਥੇਬੰਦੀਆਂ ਨਾਲ ਖੜੇ ਆ ਉਸੇ ਤਾਨਦੇਜ ਦੇ ਨਾਲ ਅਸੀਂ ਖੜੇ ਰਹਿਣਾ। ਇੱਕੋਲਾ ਸਾਹਿਬ ਜਿੰਦਾਬਾਦ ਜਿੰਦਾਬਾਦ। ਇੱਕ ਗੱਲ ਨਹੀਂ ਨਵੀਂ ਦੱਸਣੀ ਚਾਹੁੰਦੇ ਆ ਵੀ ਜਿੱਥੇ ਜਿੱਥੇ ਸੰਜਗ ਸਮਾਨ ਮੋਰਚਾ ਸਾਰਾ ਪਹਾੜ ਵਿੱਚ ਜਿੱਤੋ ਜਾਣੇ ਕਿਤੇ ਤਕੜਾ ਕਿਤੇ ਮਾੜਾ ਜਿੱਥੇ ਸਾਡੇ ਪੈਰ ਤਕੜੇ ਸੀ ਉਥੇ ਭਾਜੀਪੀ ਦਾ ਕੋਈ ਪੈਰ ਨਹੀਂ ਲੱਗਦਾ। ਪੰਜਾਬ ਹਰਿਆਣਾ ਰਾਜਸਥਾਨ ਵਿਗਤੀ ਮਹਾਰਾਸ਼ਟਰ ਦੇ ਵਿੱਚ ਕਿਸੇ ਤਰ੍ਹਾਂ ਬਾਦਲਿਆਂ ਸੌ ਸੂਪਿਆਂ ਦੇ ਵਿੱਚ ਜਿੱਥੇ ਕਿਤੇ ਸਾਡਾ ਮੋਰਚਾ ਕਮਜ਼ੋਰ ਸੀ ਉਥੇ ਬੀਜੇਪੀ ਜਿੱਤ ਗਈ ਸੀ ਉਹ ਤਕੜੇ ਕਰ ਰਹੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਆਉਣ ਵਾਲੀਆਂ ਸਾਂਝੀਆਂ ਲੜਾਈਆਂ ਬਣ ਜਾਣੀਆਂ ਅੰਗਰੇਜ਼ਾਂ ਦੇ ਕੱਟਣ ਲਈ ਮੋਰ ਨਸੀ ਜਿਹੜਾ ਵਾ ਕਾਰਪੋਰੇਟੋ ਭਾਰਤ ਛੱਡੋ ਨੌ ਤਰੀਕ ਨੂੰ ਹੀ ਬਣਾਏਗਾ ਸਾਨੂੰ ਉਹ ਦੰਸੀ ਕੁਐਂਟਰੀਨ ਜਾਂ ਮੂਵਮੈਂਟ 1972 ਜ ਅਸੀਂ ਨਵਾਂ ਇਤਿਹਾਸ ਕਰਨਾ ਉਹ ਕਾਰਪੋਰੇਟੋ ਭਾਰਤ ਛੱਡੋ ਭਾਰਤ ਛੱਡੋ ਕਾਰਪੋਰੇਟੋ ਭਾਰਤ ਛੱਡੋ ਭਾਰਤ ਛੱਡੋ ਭਾਰਤ ਛੱਡੋ ਜੀ ਬਹੁਤ ਬਹੁਤ ਧੰਨਵਾਦ ਆ ਇਹ ਹੁੰਦੇ ਝਮਗ ਪੱਤਰ ਤੇ ਦੋ ਦਿਨਾਂ ਦੀਆਂ ਮਗਾਨਾ ਇੱਕ ਤੇ ਕੇਂਦਰ ਨਾਲ ਸੰਬੰਧਿਤ ਆ ਜਿਹੜਾ ਕਿਸਾਨਾਂ ਦੇ ਕੇਂਦਰ ਦਾ ਮਸਲਾ ਇੱਕ ਪੰਜਾਬ ਦੇ ਮਸਲੇ ਆ ਜਿਹਦੇ ਚ ਫੈਡਰਲ ਢਾਂਚੇ ਦੀ ਗੱਲ ਆ ਜਿਹਦੇ ਚ ਦਰਿਆਈ ਪਾਣੀ ਨੂੰ ਰਿਪੀਰੀਅਨ ਕਾਨੂੰਨ ਅਨੁਸਾਰ ਹੱਲ ਕਰਨ ਦੀ ਗੱਲ ਆ ਜਿਹਦੇ ਵਿੱਚ ਸਟੇਟਾਂ ਦੇ ਜਿੱਦਾਂ ਮੰਨ ਲਓ ਜੇ ਐਮਐਸਪੀ ਦੀ ਗੱਲ ਕਰੀਏ ਤਾਂ ਐਗਰੀਕਲਚਰ ਜਿਤਨਾ ਸਟੇਟ ਸਬਜੈਕਟ ਹੈ ਸਟੇਟ ਸਬਜੈਕਟ ਐਮਐਸਪੀ ਸਟੇਟਾਂ ਵੀ ਦੇ ਸਕਦੀਆਂ ਪਰ ਉਹਨਾਂ ਕੋਲ ਪੈਸਾ ਨਹੀਂ ਪਰ ਸਾਹ RBI ਕੇਂਦਰ ਦੀ ਗਾਰੰਟੀ ਦੇ ਦਿੰਦਾ। ਤੇ ਪੰਜਾਬ ਸਰਕਾਰ ਵੀ ਇੱਕ ਵਲੰਟੀ ਸੂਬਿਆਂ ਦੀਆਂ ਸਰਕਾਰਾਂ ਵੀ ਉਸੇ ਤਰ੍ਹਾਂ ਚੁਣ ਕੇ ਉਹਨਾਂ ਦਾ ਵੀ ਇੱਕ ਸੰਦਾਨ ਦਰਜਾ। ਮਤਲਬ ਕੇਂਦਰ ਦੀ ਗਾਰੰਟੀ ਦੇ ਜਿਹੜੇ ਪੈਸੇ ਮਿਲਦੇ ਆ ਸੂਬਿਆਂ ਨੂੰ ਉਹ ਸੂਬਿਆਂ ਦੀਆਂ ਸਰਕਾਰਾਂ ਦੀ ਗਾਰੰਟੀ ਤੇ ਮਿਲਣ ਤਾਂ ਪੰਜਾਬ ਦੀ ਸਰਕਾਰ ਜਿਤਨਾ ਫਾਰ ਐਗਜ਼ਾਮਪਲ ਉਹ ਪੰਜਾਬ ਦੇ ਡਿਵਰਸਿਫਿਕੇਸ਼ਨ ਦੇ ਜੋਸਨ ਦੀ ਹੈ। ਤੇ ਅਸੀਂ ਮੈਂ ਪੰਜਾਬ ਸਰਕਾਰ ਤੇ ਤੁਹਾਡੀ ਬਾਸਬਦੀ ਹੈ।